ਹਾਂ ਹਰਪ੍ਰੀਤ, ਹਰਪ੍ਰੀਤ।
ਹੈਲੋ।
ਹਾਂ ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਧੀਏ, ਹੋਰ ਠੀਕ ਆ ਪੁੱਤ?
ਹਾਂਜੀ, ਠੀਕ ਠਾਕ।
ਹੋਰ ਕਿਵੇਂ ਤੜਕੇ ਤੜਕੇ ਫੋਨ ਕਰਤਾ ਤੈਂ?
ਮੰਮੀ ਬਸ ਸਵੇਰੇ ਕੀ ਫੋਨ ਕਰਨਾ ਮੈਨੇ, ਸਿਆਪਾ ਪਿਆ ਮੇਰੀ ਜਾਨ ਨੂੰ।
ਕਾਹਦਾ ਪੈ ਗਿਆ ਕੁੜੇ ਸਿਆਪਾ ਤੇਰੀ ਜਾਨ ਨੂੰ?
ਮੰਮੀ ਕੀ ਦੱਸਾਂ ਮੈਂ, ਸਵੇਰੇ ਮੇਰੀ ਸੱਸ ਤਿਲਕ ਕੇ ਡਿੱਗ ਪਈ। ਪਤਾ ਨਹੀਂ ਤਾਂ ਉਹਦਾ ਚੂਲਾ ਟੁੱਟ ਗਿਆ, ਪਤਾ ਨਹੀਂ ਉਹਦੀ ਕੋਈ ਰੀੜ੍ਹ ਦੀ ਹੱਡੀ ਟੁੱਟੀ ਆ, ਮਣਕਾ ਹਿੱਲਿਆ, ਪਤਾ ਨਹੀਂ ਕੀ ਹੋਇਆ, ਉਹਨਾਂ ਤੋਂ ਤਾਂ ਖੜੀ ਨਹੀਂ ਹੋਇਆ ਗਿਆ। ਮਸਾਂ ਚੱਕ ਕੇ ਗੱਡੀ 'ਚ ਪਾਏ ਤੇ ਫਿਰ ਥੋੜਾ ਜਵਾਈ ਉਹਨੂੰ ਹਸਪੀਟਲ ਲੈ ਕੇ ਗਿਆ, ਐਡਮਿਟ ਕਰ ਲਏ ਉੱਥੇ।
ਨਹੀਂ ਤੇ ਕੱਲੀ ਜਣੀ ਦੀ ਜਾਨ ਨੂੰ ਸਿਆਪਾ ਪਿਆ ਰਹਿੰਦਾ, ਦੱਸ ਕੀ ਕਰੇ?
ਬਸ ਮੰਮੀ ਪੁੱਛੋ ਨਾ, ਮੈਨੂੰ ਤਾਂ ਨਾ ਬਹੁਤ ਜ਼ਿਆਦਾ ਔਖਾ ਹੋ ਰਿਹਾ। ਹੁਣ ਦੱਸੋ, ਮੈਂ ਬੱਚੇ ਤਿਆਰ ਕਰਕੇ ਸਕੂਲ ਭੇਜਣੇ ਨੇ, ਫਿਰ ਮੈਂ ਝਾੜੂ ਪੋਚਾ ਲਾਉਣਾ ਹਜੇ ਸਾਰਾ ਪਿਆ, ਉਦੋਂ ਬਾਅਦ ਰੋਟੀ ਬਣਾਉਂਗੀ। ਮੈਂ ਦੱਸ ਕੱਲੀ ਜਣੀ ਕਿੱਧਰ ਕਿੱਧਰ ਹੋਵਾਂ?
ਤੂੰ ਮੇਰੀ ਗੱਲ ਸੁਣ ਪੁੱਤ, ਤੂੰ ਪੁੱਤ ਰੋਟੀ ਦੀ ਫਿਕਰ ਨਾ ਕਰੀ, ਰੋਟੀ ਤਾਂ ਤਿੰਨੇ ਟਾਈਮ ਦੀ ਸੰਦੀਪ ਬਣਾ ਦੂਗੀ, ਅਸੀਂ ਉਰੋਂ ਆਪੇ ਭੇਜਾਂਗੇ ਰੋਟੀ। ਸਾਨੂੰ ਨੇੜੇ ਪੈਂਦਾ ਹਸਪਤਾਲ, ਤੂੰ ਕੱਲੀ ਜਣੀ ਕਿੱਥੇ ਰੋਟੀ ਬਣਾਵੇਂਗੀ, ਕਿੱਥੇ ਲਿਆਵੇਂਗੀ? ਤੂੰ ਆ ਟਕਿਆਈ ਨਾਲ ਜਵਾਕਾਂ ਜਵੂਕਾਂ ਸਕੂਲ ਤੋਰ ਕੇ ਪੁੱਤ ਕੰਮ ਧੰਦਾ ਨਿਬੇੜ ਕੇ ਫੇਰ ਤੂੰ ਪਤਾ ਲੈਣ ਆ ਜੀ।
ਠੀਕ ਆ ਮੰਮੀ।
ਹਾਂ, ਹੋਰ ਤੂੰ ਰੋਟੀ ਰੂਟੀ ਦੀ ਫਿਕਰ ਕਰ ਪੁੱਤ।
ਠੀਕ ਆ ਮੰਮੀ, ਠੀਕ ਆ, ਕੋਈ ਨਾ।
ਆਹੋ, ਕਰ ਲੈ ਕੰਮ ਧੰਦਾ ਇੰਨਾ, ਬਸ ਰੋਟੀ ਇਹਨੂੰ ਮੈਂ ਕਹਿੰਦੀ ਆ ਸੰਦੀਪ ਨੂੰ ਬਣਾ ਦੂਗੀ, ਆਪੇ ਪਹੁੰਚਾ ਦਾਂਗੇ ਅਸੀਂ ਉਰੋਂ।
ਚੰਗਾ ਮੰਮੀ, ਚੱਲ ਐਨੇ ਤੋਂ ਤਾਂ ਮੇਰਾ ਖਹਿੜਾ ਛੁੱਟਿਆ ਰੋਟੀ ਤੋਂ ਤਾਂ।
ਹੋਰ ਨਾ ਨਾ, ਬਸ ਤਿੰਨੇ ਟਾਈਮ ਕਹਤੇ, ਤਿੰਨੇ ਟਾਈਮ ਦੀ ਉਰੋਂ ਭੇਜਾਂਗੇ ਰੋਟੀ, ਸੰਦੀਪ ਬਣਾ ਦਿਆ ਕਰੂਗੀ ਆਪੇ।
ਕੋਈ ਨਾ ਮੰਮੀ, ਠੀਕ ਆ। ਚਲੋ ਮੰਮੀ, ਫਿਰ ਮੈਂ ਕੰਮ ਕਰ ਲਾਂ।
ਹਾਂ ਚੰਗਾ ਪੁੱਤ, ਕਰ ਲੈ ਕੰਮ। ਚੱਲ ਠੀਕ ਆ ਪੁੱਤ, ਕਰ ਲੈ ਕੰਮ ਚੰਗਾ।
ਹੈਲੋ। ਅੱਛਾ, 5 ਮਿੰਟਾਂ ਤੱਕ? ਨਹੀਂ ਨਹੀਂ, ਮੈਂ ਤਾਂ ਰੈਡੀ ਹਾਂ, ਮੈਂ ਤਾਂ ਤੁਹਾਡੀ ਵੇਟ ਕਰ ਰਹੀ ਹਾਂ। ਹਾਂ ਹਾਂ ਹਾਂ, ਨਹੀਂ ਮੈਂ ਗੇਟ ਅੱਗੇ ਹੀ ਆ ਜਾਊਂਗੀ। ਠੀਕ ਆ, ਨਹੀਂ ਆ ਜਾਓ, ਕੋਈ ਗੱਲ ਠੀਕ ਆ। ਨਹੀਂ ਚਾਹ ਨੂੰ ਤਾਂ ਕੋਈ ਟਾਈਮ ਲੱਗਣਾ ਨਹੀਂ ਦੀ। ਅੱਛਾ ਚਲੋ ਠੀਕ ਆ, ਤੁਹਾਡੀ ਮਰਜ਼ੀ ਆ। ਓਕੇ ਠੀਕ।
ਭਾਈ ਤੂੰ ਕਿੱਥੇ ਚੱਲੀ ਸੰਦੀਪ, ਤਿਆਰ ਹੋ ਕੇ ਆਉਣਾ?
ਮੰਮੀ ਮੈਂ ਤਾਂ ਬਾਜ਼ਾਰ ਜਾਣਾ।
ਬਾਜ਼ਾਰ ਤਾਂ ਕੋਈ ਜਾਏ ਭਾਈ, ਰੋਟੀ ਬਣਾਉਣੀ ਪਹੁੰਚਾਉਣੀ ਆ ਉੱਥੇ ਹਸਪਤਾਲ 'ਚ ਆਪਣੀ। ਉਹਦੀ ਹਰਪ੍ਰੀਤ ਦੀ ਸੱਸ ਡਿੱਗ ਪਈ, ਉਹਦੀ ਸੱਟ ਵੱਜੀ, ਪ੍ਰਾਹੁਣਾ ਲੈ ਕੇ ਆਇਆ ਉੱਥੇ। ਰੋਟੀ ਤਿੰਨੇ ਟਾਈਮ ਦੀ ਡਿਊਟੀ ਹੁਣ ਤੇਰੀ ਆ ਭਾਈ, ਉੱਥੇ ਭੇਜਣੀ ਰੋਟੀ ਆਪਾਂ ਨੇ ਬਣਾ ਕੇ।
ਮੰਮੀ ਤਿੰਨੇ ਟਾਈਮ ਦੀ ਡਿਊਟੀ ਨੂੰ ਮੈਂ ਕਿਹੜਾ ਤੁਹਾਡੀ ਨੌਕਰ ਆ?
ਨੌਕਰ ਨਹੀਂ ਹੁੰਦੇ ਭਾਈ, ਘਰ ਘਰ ਦੇ ਕੰਮਾਂ 'ਚ ਥੋੜਾ ਨੌਕਰ ਹੁੰਦੇ ਨੇ ਵੀ ਇਹ ਕੋਈ ਨੌਕਰ ਹੁੰਦੇ ਘਰ ਦੇ ਕੰਮਾਂ 'ਚ। ਇਹ ਤਾਂ ਰੋਟੀ ਤਾਂ ਆਪਣੀ ਭੇਜਣੀ ਪਊਗੀ, ਕੁੜੀ ਦੀ ਸੱਸ ਆਪਣੀ ਦੀ ਫੇਰ।
ਲੈ, ਜੇ ਸੱਸ ਆ ਫਿਰ ਇਹ ਮਤਲਬ ਥੋੜੀ ਆ ਵੀ ਮੈਂ ਰੋਟੀਆਂ ਪਕਾ ਪਕਾ ਕੇ ਦੇਵਾਂ। ਮੈਂ ਕੋਈ ਇੱਥੇ ਮਸ਼ੀਨ ਲਿਆਂਦੀ ਹੋਈ ਆ ਰੋਟੀਆਂ ਪਕਾਉਣ ਵਾਸਤੇ?
ਬਾਈ, ਆਪਣੀ ਬਦਨਾਮੀ ਹੁੰਦੀ ਐ ਇਸ ਗੱਲ 'ਚ। ਕੁੜਮਾ ਜੁੜਮਾ ਦੇ ਤਾਂ ਰੋਟੀ ਟੁੱਕ ਭੇਜਦੀ ਹੁੰਨੇ ਆਪਾਂ, ਲਵੇ ਹਸਪਤਾਲ ਪੈਂਦਾ ਆਪਾਂ ਨੂੰ।
ਮੰਮੀ, ਇਹਦੇ ਵਿੱਚ ਬਦਨਾਮੀ ਸੋਡੀ ਆ, ਮੇਰੀ ਕੋਈ ਬਦਨਾਮੀ ਨਹੀਂ ਹੈਗੀ। ਮੇਰਾ ਤਾਂ ਬਾਜ਼ਾਰ ਜਾਣਾ ਬਹੁਤ ਜ਼ਰੂਰੀ ਆ, ਮੈਂ ਤਾਂ ਆਪਣਾ ਸੂਟ ਲੈ ਕੇ ਆਉਣਾ, ਅੱਗੇ ਵਰਤ ਆ ਰਹੇ ਨੇ, ਨਾਲੇ ਹੋਰ ਨਿੱਕ ਸੁੱਕ ਮੁੱਕ ਰਿਹਾ, ਉਹ ਲੈ ਕੇ ਆਉਣਾ। ਮੈਂ ਨਹੀਂ ਰੋਟੀ ਰੂਟੀ ਬਣਾ ਸਕਦੀ ਹੈਗੀ, ਤੁਸੀਂ ਆਪੇ ਬਣਾ ਲਓ। ਸੋਨੇ ਹਾਮੀ ਓਟੀ ਆ, ਤੁਸੀਂ ਆਪੇ ਪਹੁੰਚਾਓ। ਮੈਂ ਤਾਂ ਬਾਜ਼ਾਰ ਜਾਣਾ ਆਪਣਾ ਤੇ ਵੇਟ ਕਰ ਰਹੇ ਨੇ ਮੇਰੇ ਫਰੈਂਡ ਬਾਰੇ।
ਲੈ ਦੇਖ ਲਾ, ਦੇਗੀ ਜਵਾਬ। ਲੈ ਦੇਖ ਲੈ ਕਿੰਨੀ ਬੇਅਕਲ ਹੋ ਗਈ ਇਹ, ਇਹਨੂੰ ਜਮੀ ਭੋਰਾ ਪਤਾ ਨਹੀਂ ਵੱਡਿਆਂ ਨਾਲ ਕਿਵੇਂ ਗੱਲਬਾਤ ਕਰੀਦੀ ਹੁੰਦੀ ਆ। ਦੇ ਕੇ ਜਵਾਬ ਲੰਘ ਗਈ ਇੱਧਰ। ਕੋਈ ਗੱਲ ਨਹੀਂ, ਆਉਣ ਦੇ ਮੁੰਡੇ ਨੂੰ ਆਥਣੇ, ਮੈਂ ਕਰਦੀ ਆ ਗੱਲ ਉਹਦੇ ਨਾਲ। ਚੱਲ ਕੋਈ ਨਹੀਂ, ਰੋਟੀ ਤਾਂ ਮੈਂ ਬਣਾ ਦੂੰਗੀ ਹੁਣ, ਉਹ ਤਾਂ ਮੈਂ ਰੋਟੀ ਤਾਂ ਭੇਜੂੰਗੀ ਬਣਾ ਕੇ। ਮੇਰੀ ਧੀ ਦੀ ਸੱਸ ਦੇ ਸੱਟ ਵੱਜੀ ਆ ਜਦ ਮੈਂ ਆਪਦੀ ਧੀ ਨੂੰ ਕਹਿ ਤਾ ਵੀ ਰੋਟੀ ਭਈ ਅਸੀਂ ਭੇਜਾਂਗੇ। ਚੱਲ ਰੋਟੀ ਤਾਂ ਮੈਂ ਕਰਦੀ ਹਾਂ ਕੋਈ ਨਾ, ਰੋਟੀ ਤਾਂ ਤਿਆਰ ਉੱਥੇ ਭੇਜਾਂਗੇ ਰੋਟੀ ਤਾਂ। ਲੈ, ਸਬਜ਼ੀ ਤਾਂ ਗਈ ਬਣ ਹੁਣ, ਚੱਲ ਰੋਟੀਆਂ ਬਣਾ ਦਾਂ ਮੈਂ ਹੁਣ। ਉਹ ਤਾਂ ਕਹਿ ਕੇ ਨਾ ਮਾਰ ਕੇ ਮਟਾਕਾ ਲੰਘ ਗਈ। ਇਹ ਤਾਂ ਮੈਂ ਇਹਨੂੰ ਪਹਿਲੀ ਵਾਰ ਦੇਖਿਆ ਤਾਂ ਹੱਥਾਂ 'ਚੋਂ ਨਿਕਲ ਗਈ ਜਮੀ ਜ਼ਿਆਦੇ। ਉਹਨੂੰ ਐ ਨਹੀਂ ਹੋਈ ਵੀ ਮੈਂ ਬਾਜ਼ਾਰ ਤਾਂ ਫੇਰ ਵਗ ਜੂ 2 ਘੰਟੇ ਠਹਿਰ ਕੇ, ਵੀ ਰੋਟੀ ਇਕੱਲੀ ਕਿਵੇਂ ਬਣਾਊਗੀ ਸਿਆਣੀ ਬਿਆਣੀ। ਚੱਲ ਮੈਨੂੰ ਤਾਂ ਬਣਾਉਣੀ ਪਊਗੀ। ਚੱਲ ਬਣਾ ਕੇ ਭੇਜ ਦਿੰਦੀ ਕੋਈ ਨਾ। ਸਬਜ਼ੀ ਬਣ ਗਈ, ਬਸ ਰੋਟੀਆਂ ਨੇ ਲਾ ਦੂੰ, ਚਾਰ ਰੋਟੀਆਂ ਹੁਣ ਬਣਾ ਦਿੰਦੀ ਹਾਂ। ਪਰਾਤ ਚੱਕਾਂ ਇੱਧਰੋਂ ਆਟੇ ਵਾਲੀ।
ਓਹੋ, ਮਸਾਂ ਹੀ ਘਰ ਮਿਲਿਆ ਜਿਵੇਂ, ਥੱਕ ਗਈ ਮੈਂ ਤਾਂ, ਇੰਨੀ ਧੁੱਪ, ਗਰਮੀ ਵੀ ਅੱਜੇ ਕਹਿੰਦੀ ਆ ਵੀ ਅੱਜੇ ਪੈਣਾ ਬਸ। ਹਾਏ ਹਾਏ।
ਆ ਗਈ ਹੁਣ ਤੂੰ?
ਹਾਂਜੀ ਮੰਮੀ, ਆ ਗਈ।
ਜਿਹੜੀ ਅੱਜ ਤੇ ਹਰਕਤ ਕਰੀ ਆ ਨਾ, ਇਹ ਤਾਂ ਚੰਗੀ ਨਹੀਂ ਕਰੀ ਸੰਦੀਪ।
ਮੰਮੀ, ਮੈਂ ਕੀ ਕਰਤਾ?
ਕਰਿਆ ਤਾਂ ਬਹੁਤ ਕੁਛ ਆ, ਤੂੰ ਕਹਿੰਦੀ ਮੈਂ ਕਰਿਆ ਨਹੀਂ ਕੁਛ। ਮੈਂ ਰੋਟੀ ਅੱਜ ਤਾਂ ਬਣਾ ਕੇ ਭੇਜਤੀ, ਕੋਈ ਗੱਲ ਨਹੀਂ, ਚੱਲ ਮੈਂ ਰੋਟੀ ਬਣਾਤੀ, ਭੇਜ ਵੀ ਦਿੱਤੀ, ਮੈਂ ਰੋਟੀ ਉੱਥੇ ਪਹੁੰਚਾਤੀ ਵੀ ਚੱਲ ਰੋਟੀ ਟੁੱਕ ਫੜਾਉਂਦੇ ਹੁੰਦੇ ਨੇ, ਜਦ ਆਪਾਂ ਨੂੰ ਪਤਾ ਵੀ ਆਪਣੇ ਕੁੜਮਾਂ ਜੁੜਮਾਂ ਦੀ ਗੱਲ ਹੁੰਦੀ ਹੈ ਨਾ ਜਿਹੜੀ, ਇਹ ਰੋਟੀ ਟੁੱਕ ਤਾਂ ਫੜਾਉਣਾ ਚਾਹੀਦਾ ਹੁੰਦਾ ਆ। ਬਾਕੀ ਰਹੀ ਗੱਲ ਢਿੱਲ ਮੱਠ ਦੀ, ਇਹ ਨਹੀਂ ਪਤਾ ਹੈਗਾ ਵੀ ਕੀ ਤੇ ਹੋ ਜਵੇ, ਕੋਈ ਆਂਢੀ ਗੁਆਂਢੀ ਤੇ ਹੋ ਜੇ, ਘਰ ਦੇ ਤੇ ਹੋ ਜੇ। ਬਾਕੀ ਇਕੱਲੀ ਤੇ ਉਹ ਕੁੜੀ ਘਰੇ, ਉਹ ਕੁੜੀ ਐ ਦੱਸ ਵੀ ਉਹ ਘਰ ਦੇ ਕੰਮ ਧੰਦੇ ਨਿਬੇੜਦੀ ਕਿ ਜਵਾਕਾਂ ਨੂੰ ਸਕੂਲ ਤੋਰਦੀ, ਕੋ ਰੋਟੀ ਲੈ ਕੇ ਆਉਂਦੀ ਉੱਥੇ ਆਪਦੀ ਸੱਸ ਦੀ। ਮੈਨੂੰ ਐ ਦੱਸ ਸੰਦੀਪ, ਤੂੰ ਕਿਹੜੀ ਗੱਲ ਤੋਂ ਔਖੀ ਹੋਈ ਆ? ਤੈਨੂੰ ਕਿਸੇ ਰਿਸ਼ਤੇਦਾਰ ਦੀ ਲੋੜ ਨਹੀਂ ਪੈਂਦੀ?
ਮੰਮੀ, ਮੈਨੂੰ ਤਾਂ ਸਾਰੇ ਰਿਸ਼ਤੇਦਾਰਾਂ ਦੀ ਲੋੜ ਆ, ਮੈਨੂੰ ਲੱਗਦਾ ਸੋਨੂੰ ਨਹੀਂ ਹੈਗੀ। ਅੱਜ ਤੁਹਾਡੀ ਧੀ ਤੇ ਵਕਤ ਪੈ ਗਿਆ, ਸੋਨੂੰ ਬੜੇ ਕੁੜਮ ਯਾਦ ਆ ਗਏ। ਜਿੱਥੇ ਸੋਨੇ ਆਪਦਾ ਪੁੱਤ ਵਿਆਹਿਆ, ਉਹ ਤੁਹਾਡੇ ਰਿਸ਼ਤੇਦਾਰ ਨਹੀਂ ਹੈਗੇ ਜਾਂ ਉਹ ਤੁਹਾਡੇ ਕੁੜਮ ਨਹੀਂ ਹੈਗੇ? ਹੈਂ? ਤੇ ਜ਼ਿਆਦੇ ਪੁਰਾਣੀ ਗੱਲ ਤਾਂ ਹੈ ਨਹੀਂ ਨਾ, ਆਹੀ ਸਾਰੀ 5-6 ਮਹੀਨਿਆਂ ਦੀ ਗੱਲ ਆ। ਯਾਦ ਕਰੋ ਉਹ ਗੱਲ ਜਦੋਂ ਮੇਰੇ ਮੰਮੀ ਬਿਮਾਰ ਸੀ ਪਿੰਡ ਵਾਲੇ, ਮੈਂ ਸੋਨੂੰ ਪਿੰਡ ਜਾਣ ਨੂੰ ਕਿਹਾ ਸੀ ਮੈਂ ਮਿਲ ਆਵਾਂ ਜਾ ਕੇ, ਉਦੋਂ ਸੋਨੇ ਕੀ ਕਿਹਾ ਸੀ? ਯਾਦ ਆ ਤੁਹਾਡੇ? ਅੱਛਾ, ਠੀਕ ਨਹੀਂ ਹੈਗੇ ਫਿਰ? ਐਡਮਿਟ ਕਰ ਲਏ? ਨਹੀਂ ਨਹੀਂ, ਮੈਂ ਆ ਜੂੰਗੀ। ਠੀਕ ਆ, ਹਾਂ, ਬਸ ਮੰਮੀ ਦਾ ਖਿਆਲ ਰੱਖ, ਮੈਂ ਆਉਣੀ ਆ ਹੁਣੀ। ਹਾਂ ਠੀਕ, ਚੰਗਾ, ਓਕੇ। ਮੰਮੀ, ਮੈਨੂੰ ਨਾ ਪਿੰਡ ਜਾਣਾ ਪੈਣਾ, ਮੇਰੇ ਮੰਮੀ ਦੀ ਤਬੀਅਤ ਜ਼ਿਆਦਾ ਖਰਾਬ ਆ, ਉਹਨਾਂ ਨੂੰ ਐਡਮਿਟ ਕਰ ਲਿਆ ਹਸਪੀਟਲ 'ਚ।
ਤੈਂ ਜਾ ਕੇ ਕੀ ਕਰਨਾ? ਤੇਰੇ ਭਾਈ ਨੇ ਦਾਖਲ ਕਰ ਲਈ, ਤੇਰੇ ਭਾਈ ਹੋਣਾ ਲਵੇ ਦਾਖਲ ਉਹਨੇ ਕਰੇ ਲਈ, ਉਹ ਹੈਗਾ ਲਵੇ, ਆਪੇ ਸਾਂਭ ਸੰਭਾਲ ਕਰ ਲੂਗਾ। ਤੈਂ ਉੱਥੇ ਕੀ ਕਰਨਾ? ਜਦ ਘਰੇ ਆ ਗਈ ਠੀਕ ਹੋ ਕੇ ਹਸਪਤਾਲ ਚੋਂ, ਫੇਰ ਜਾ ਕੇ ਪਤਾ ਨਹੀਂ ਤੂੰ। ਗਰਮੀ ਦੇਖ ਲੈ ਕਿੰਨੀ ਆ, ਉੱਥੇ ਕੀ ਕਰੇਂਗੀ ਤੂੰ? ਨਾਲੇ ਬਦੀਨ ਹੋਵੇਂਗੀ।
ਮੰਮੀ, ਵੀਰਾ ਕੱਲਾ, ਮੈਨੂੰ ਐਂ ਆ ਵੀ ਚੱਲ ਜਾ ਕੇ ਮਾੜੀ ਮੋਟੀ ਹੈਲਪ ਹੋ ਜਾਂਦੀ ਆ।
ਗਰਮੀ ਬਹੁਤ ਆ ਬਾਈ, ਬਦੀਨ ਹੋਵੇਂਗੀ ਜਾ ਕੇ ਤੂੰ ਉੱਥੇ। ਨਾਲੇ ਘਰ ਦੇ ਕੰਮ ਉਰੇ ਕੌਣ ਕਰੂਗਾ? ਮੇਰੇ ਤੋਂ ਕੰਮ ਨਹੀਂ ਬਣਦੇ ਹੈਗੇ।
ਤੁਹਾਡੀ ਮਰਜ਼ੀ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਠੀਕ ਠਾਕ ਪੁੱਤ, ਬਸ ਮੈਂ ਤੇਰੀ ਮੰਮੀ ਕੋਲੇ ਆਈ ਹੋਈ ਸੀ।
ਅੱਛਾ ਜੀ, ਮੰਮੀ ਕਿਵੇਂ ਨੇ ਹੁਣ?
ਮੰਮੀ ਤਾਂ ਤੈਨੂੰ ਹੀ ਯਾਦ ਕਰ ਕਰਕੇ ਰੋਈ ਜਾਂਦੀ ਆ, ਬਹੁਤ ਜ਼ਿਆਦਾ ਹੀ ਰੋਂਦੀ ਆ। ਤੂੰ ਆ ਜਾ ਇੱਕ ਵਾਰ।
ਮਾਸੀ, ਆਉਣ ਨੂੰ ਤਾਂ ਮੇਰਾ ਹੀ ਬਹੁਤ ਜੀ ਕਰਦਾ, ਪਰ ਮੈਂ ਕੀ ਕਰਾਂ, ਮੈਂ ਮਜਬੂਰ ਹਾਂ।
ਪੁੱਤ, ਤੂੰ ਇੱਕ ਵਾਰ ਆ ਕੇ ਮਿਲ ਜਾ, ਕੀ ਪਤਾ ਉਹਦੀ ਸਿਹਤ ਤੈਨੂੰ ਦੇਖ ਕੇ ਠੀਕ ਹੋ ਜੇ।
ਉਹ ਤਾਂ ਮੈਨੂੰ ਵੀ ਪਤਾ ਮਾਸੀ ਜੀ, ਪਰ ਮੇਰੀ ਸੱਸ ਮੈਨੂੰ ਆਉਣ ਨਹੀਂ ਦਿੰਦੀ ਹੈਗੀ। ਜੇ ਇਹਨਾਂ ਨੂੰ ਕਿਹਾ, ਇਹਨਾਂ ਦੇ ਹਾੜੇ ਕੱਢੇ, ਤਾਂ ਇਹ ਕਹਿੰਦੇ ਵੀ ਨਹੀਂ ਜਾਣਾ, ਜਿਵੇਂ ਮੰਮੀ ਕਹਿੰਦੀ ਆ ਉਵੇਂ ਹੀ ਕਰਨਾ। ਮੈਂ ਦੱਸ ਕੀ ਕਰਾਂ?
ਉਹ ਤਾਂ ਤੇਰੀ ਗੱਲ ਠੀਕ ਆ, ਪਰ ਮੈਂ ਤੇਰੀ ਸੱਸ ਨਾਲ ਗੱਲ ਕਰ ਲੈਣੀ ਆ। ਮੈਂ ਉਹਨੂੰ ਕਹਿ ਦਨੀ ਆ ਵੀ ਇਹਨੂੰ ਭੇਜ ਦਿਓ ਸੰਦੀਪ ਨੂੰ, ਉਹਦੀ ਮੰਮੀ ਜ਼ਿਆਦੇ ਢਿੱਲੀ ਆ, ਮਿਲ ਜੂਗੀ ਆ ਕੇ, 2 ਦਿਨ ਲਾ ਜੂਗੀ।
ਕੋਈ ਫਾਇਦਾ ਨਹੀਂ ਹੈਗਾ ਮਾਸੀ ਜੀ, ਉਹਨਾਂ ਨੇ ਨਹੀਂ ਮੰਨਣਾ, ਮੈਨੂੰ ਪਤਾ। ਮੈਂ ਬਹੁਤ ਹਾੜੇ ਕੱਢ ਲਏ ਉਹਨਾਂ ਦੇ, ਕਹਿੰਦੇ ਮੇਰੇ ਤੋਂ ਤਾਂ ਕੰਮ ਨਹੀਂ ਬਣਦਾ ਹੈਗਾ। ਕੰਮ ਦੀਆਂ ਪਤਾ ਨਹੀਂ ਕਿਹੜੀਆਂ ਇਹਨਾਂ ਦੀਆਂ ਫੈਕਟਰੀਆਂ ਚੱਲਦੀਆਂ ਨੇ ਵੀ ਮੇਰੇ ਤੋਂ ਬਗੈਰ ਉਹ ਕੰਮ ਨਹੀਂ ਹੁੰਦਾ ਹੈਗਾ। ਵੀ ਜੇ ਮੈਂ 2 ਦਿਨ ਲਾ ਆਉਂਗੀ, ਦੱਸ ਕੁਛ ਘਸ ਜੂਗਾ ਇਹਨਾਂ ਦਾ?
ਚੱਲ ਕੋਈ ਨਾ, ਮੈਂ ਗੱਲ ਕਰਦੀ ਆ ਤੇਰੀ ਸੱਸ ਨਾਲ। ਠੀਕ ਆ, ਚੰਗਾ।
ਠੀਕ ਆ ਜੀ। ਜੇ ਮੈਨੂੰ 2 ਦਿਨ ਤੋਰ ਦੇਣ, ਫਿਰ ਇਹਨਾਂ ਦਾ ਕੁਛ ਘਸ ਜੂਗਾ? ਮੇਰੀ ਮਾਂ ਬਿਮਾਰ ਆ, ਮੈਨੂੰ ਯਾਦ ਕਰਦੀ ਆ, ਮੈਨੂੰ ਰੋਂਦੀ ਆ ਉਹ ਯਾਦ ਕਰ ਕਰਕੇ। ਦੱਸ ਇਹਨਾਂ ਨੂੰ ਜਮੀ ਤਰਸ ਨਹੀਂ ਆਉਂਦਾ ਹੈਗਾ ਮੇਰੇ ਤੇ ਵੀ ਜੇ 2 ਦਿਨ ਮੰਮੀ ਆਪ ਕੰਮ ਕਰ ਲੂਗੀ, ਦੱਸ ਫੇਰ ਕੀ ਹੋ ਜੂਗਾ? ਕੀ ਪਤਾ ਮੈਨੂੰ ਮਿਲ ਕੇ ਮੇਰੀ ਮੰਮੀ ਠੀਕ ਹੀ ਹੋ ਜੇ। ਜੇ ਉਹਨੂੰ ਕੁਛ ਹੋ ਗਿਆ।
ਪਤਾ ਨਹੀਂ ਕਿਉਂ ਨਹੀਂ ਸਮਝਦੇ ਹੈਗੇ। ਜੇ ਭਲਾ ਮੰਮੀ ਦੇ ਬਿਮਾਰ ਹੋਣ ਤੇ ਇਹਨਾਂ ਦੇ ਵੀ ਧੀ ਆ, ਉਹਦੀ ਸੱਸ ਨਾ ਤੋਰੇ, ਫਿਰ ਇਹਨਾਂ ਦੇ ਦਿਲ ਤੇ ਕੀ ਬੀਤੇ। ਹੁਣ ਮੇਰੀ ਮੰਮੀ ਨੂੰ ਵੀ ਤਾਂ ਬਿਮਾਰ ਹੋਈ ਨੂੰ ਮਹੀਨਾ ਹੋ ਗਿਆ। ਮੈਨੂੰ ਕਿੱਦੇ ਦੀ ਉਡੀਕਣ ਲੱਗ ਰਹੀ ਆ ਉਹ ਵੀ ਅੱਜ ਵੀ ਮੇਰੀ ਧੀ ਆਈ, ਅੱਜ ਵੀ ਧੀ ਆਈ। ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪੱਥਰ ਦੇ ਬਣੇ ਬੈਠੇ ਨੇ ਇਹ। ਪਤਾ ਨਹੀਂ ਇਹਨਾਂ ਨੂੰ ਕਦੋਂ ਸਮਝ ਆਊਗੀ ਵੀ ਜਿਹੇ ਜਿਹੀ ਸਾਡੀ ਧੀ ਆ, ਮੈਂ ਵੀ ਕਿਸੇ ਦੀ ਧੀ ਆ। ਕਿਉਂ ਨਹੀਂ ਤਰਸ ਆਉਂਦਾ ਲੋਕਾਂ ਨੂੰ? ਮੰਮੀ, ਆਇਆ ਕੁਛ ਯਾਦ ਤੁਹਾਡੇ ਹੁਣ?
ਯਾਦ ਤਾਂ ਆ ਗਿਆ, ਫਿਰ ਇਹ ਮਤਲਬ ਵੀ ਬਦਲਾ ਲੈ ਰਹੀ ਹੈ ਮੇਥੋਂ।
ਮੰਮੀ, ਬਦਲਾ ਲੈਣੀ ਮੇਰੀ ਆਦਤ ਨਹੀਂ ਹੈਗੀ, ਨਾ ਮੈਨੂੰ ਇਹ ਚੰਗੀਆਂ ਲੱਗਦੀਆਂ ਨੇ ਇਹੋ ਜਿਹੀਆਂ ਗੱਲਾਂ। ਮੈਂ ਤਾਂ ਸਿਰਫ ਤੁਹਾਨੂੰ ਇਹ ਯਾਦ ਕਰਾਉਣਾ ਚਾਹੁੰਦੀ ਆ ਵੀ ਜਿੱਥੇ ਮੁੰਡੇ ਦੇ ਸਹੁਰੇ ਨੇ ਨਾ, ਉਹ ਵੀ ਤੁਹਾਡੇ ਕੁੜਮ ਨੇ, ਜਿੱਥੇ ਧੀ ਦੇ ਨੇ ਉਹ ਕੁੜਮ ਕੋਈ ਜ਼ਿਆਦਾ ਖਾਸ ਨਹੀਂ ਹੁੰਦੇ ਹੈਗੇ। ਤੇ ਨਾਲੇ ਤੁਸੀਂ ਨੇ ਆਪ ਤਾਂ ਪਤਾ ਲੈਣ ਕੀ ਜਾਣਾ ਤੀ ਮੇਰੀ ਮੰਮੀ ਦਾ, ਤੁਸੀਂ ਨੇ ਤਾਂ ਮੈਨੂੰ ਵੀ ਨਹੀਂ ਜਾਣ ਦਿੱਤਾ ਉੱਥੇ।
ਇਹ ਤਾਂ ਕੋਈ ਗੱਲ ਨਾ ਬਣੀ ਸੰਦੀਪ, ਮੈਂ ਤਾਂ ਤੈਨੂੰ ਤਾਂ ਰੋਕਿਆ ਸੀ ਵੀ ਗਰਮੀ ਜ਼ਿਆਦੇ ਆ ਤੇ ਬਿਮਾਰ ਹੋ ਜਾਏਗੀ ਹਸਪਤਾਲ 'ਚ ਜਾ ਕੇ।
ਮੰਮੀ, ਗਰਮੀ ਤਾਂ ਅੱਜ ਵੀ ਓਨੀ ਹੈ ਨਾ ਜਿੰਨੀ ਅੱਜ ਤੋਂ 3-4 ਮਹੀਨੇ ਪਹਿਲਾਂ ਤੀ। ਤੇ ਨਾਲੇ ਅੱਜ ਵੀ ਮੈਨੂੰ ਰੋਟੀ ਬਣਾ ਕੇ ਤਾਂ ਹਸਪੀਟਲ 'ਚ ਜਾਣਾ ਹੀ ਪੈਣਾ ਨਾ, ਅੱਜ ਕਿਹੜਾ ਫਿਰ ਘਰੇ ਬੈਠੀ ਹੈ ਰੋਟੀ ਵਗ ਜੂਗੀ ਹਸਪੀਟਲ ਦੇ ਵਿੱਚ। ਮੈਂ ਇਹ ਗੱਲ ਦੇਖ ਰਹੀ ਹਾਂ ਵੀ ਸੋਨੂੰ ਆਪਦੀ ਗਲਤੀ ਦਾ ਬਿਲਕੁਲ ਵੀ ਅਹਿਸਾਸ ਨਹੀਂ ਹੈਗਾ। ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਵੋ, ਕੱਲ੍ਹ ਨੂੰ ਤੁਸੀਂ ਬਿਮਾਰ ਹੋ ਜਾਓ ਤੇ ਤੁਹਾਡੀ ਧੀ ਨੂੰ ਸੋਨੂੰ ਮਿਲਣ ਵਾਸਤੇ ਨਾ ਭੇਜਣ ਉਹਦੇ ਸੱਸ ਸਹੁਰਾ, ਫਿਰ ਤੁਹਾਡੇ ਦਿਲ ਤੇ ਕੀ ਬੀਤੂਗੀ? ਮੰਮੀ, ਮਾੜਾ ਜਿਹਾ ਤੁਸੀਂ ਹੁਣ ਆਪਦੇ ਤੇ ਲਾ ਕੇ ਦੇਖੋ ਇਹ ਗੱਲ। ਉਹਦੇ ਸੋਨੇ ਮੈਨੂੰ ਜਾਣ ਨਹੀਂ ਦਿੱਤਾ ਹੈਗਾ, ਉਸ ਟਾਈਮ ਮੇਰੇ ਮੰਮੀ ਤੇ ਯਾਰ ਮੇਰੇ ਤੇ ਕੀ ਬੀਤੀ ਹੋਊਗੀ, ਹੈਗਾ ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਮਾੜਾ ਮੋਟਾ? ਹੁਣ ਮੇਰੇ ਕਣੀ ਕੀ ਦੇਖਦੇ ਹੋ, ਸੁੰਨ ਹੋ ਕੇ ਬਹਿ ਗਏ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਆ?
ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ ਸੰਦੀਪ?
ਵਧੀਆ ਜੀ, ਤੁਸੀਂ ਕਿਵੇਂ ਹੋ?
ਮੈਂ ਵੀ ਠੀਕ ਠਾਕ, ਵਧੀਆ।
ਹਾਂ, ਤੇ ਸੱਸ ਕਿਵੇਂ ਆ ਹੁਣ?
ਠੀਕ ਆ ਮੰਮੀ ਉਹ ਵੀ ਹੁਣ।
ਮੈਂ ਗਈ ਤੇ ਉਹ ਠੀਕ ਲੱਗਦੀ ਸੀ ਕੁਛ।
ਨਾ, ਠੀਕ ਨੇ ਹੁਣ ਤਾਂ।
ਅੱਛਾ।
ਮੈਂ ਪਾਣੀ ਲੈ ਕੇ ਆਉਣੀ ਆ ਦੀਦੀ।
ਨਾ ਨਾ, ਪਾਣੀ ਮੈਂ ਪੀ ਆਈ, ਮੈਂ ਭਾਂਡੇ ਫੜਾਉਣ ਆਈ ਸੀ। ਭਾਂਡੇ ਮੈਂ ਰਸੋਈ 'ਚ ਰੱਖਿਆ ਹੀ।
ਅੱਛਾ, ਚੱਲ ਭਾਂਡਿਆਂ ਨੂੰ ਕੀ ਤੀ, ਫੇਰ ਆ ਜਾਂਦੇ ਭਾਂਡੇ ਤਾਂ।
ਨਾ, ਫੇਰ ਵੀ ਲੋੜ ਪੈ ਜਾਂਦੀ ਹੈ, ਨਾਲੇ ਉੱਥੇ ਰੁਲਣਗੇ ਉਹੀ, ਕੀ ਫਾਇਦਾ।
ਚੱਲ ਉਹ ਤਾਂ ਹੈਗਾ। ਠੀਕ ਆ।
ਹਾਂ।
ਹੁਣ ਕਿਵੇਂ ਨੇ ਮਾਸੀ ਜੀ?
ਹੁਣ ਤਾਂ ਠੀਕ ਨੇ, ਫਰਕ ਆ ਪਹਿਲਾਂ ਨਾਲੋਂ।
ਅੱਛਾ,
ਸ਼ਾਇਦ ਦੇ ਦੇਣਗੇ ਛੁੱਟੀ ਕੱਲ੍ਹ ਤੱਕ।
ਚਲੋ ਵਧੀਆ ਜੀ, ਛੁੱਟੀ ਮਿਲ ਜੂਗੀ।
ਹਾਂ ਮੰਮੀ, ਤੁਸੀਂ ਕਾਹਦਾ ਰੌਲਾ ਪਾਇਆ ਹੋਇਆ ਸੀ?
ਉਸੇ ਨੂੰ ਪੁੱਛ ਲੈ ਭਾਈ।
ਤੁਹਾਡੀ ਆਵਾਜ਼ ਗੇਟ ਤੱਕ ਜਾ ਰਹੀ ਸੀ।
ਲੈ ਮੇਰੇ ਤੋਂ ਪੁੱਛ ਲਾ, ਤੜਕੇ ਮੈਂ ਰੋਟੀ ਨੂੰ ਕਿਹਾ ਤੀ ਇਹਨੂੰ, ਮੈਂ ਭਾਈ ਰੋਟੀ ਬਣਾ ਦੇ, ਉੱਥੇ ਹਸਪਤਾਲ 'ਚ ਪ੍ਰੀਤ ਦੀ ਸੱਸ ਦੇ ਸੱਟ ਵੱਜੀ, ਉਹ ਦਾਖਲ ਕਰੀ ਹੋਈ ਆ, ਉੱਥੇ ਪਹੁੰਚਾਉਣੀ ਆ। ਲੈ ਕੇ ਬੈਗ ਬਾਜ਼ਾਰ ਨੂੰ ਭੱਜ ਗਈ।
ਲੈ, ਰੋਟੀ ਬਣਾਉਣ ਆਈ 'ਚ ਤਾਂ ਕੋਈ ਗਲਤ ਗੱਲ ਨਹੀਂ ਕਹੀ ਸੋਨੇ।
ਫਿਰ ਪੁੱਛ ਲੈ ਉਹਨੂੰ ਫਿਰ।
ਵੀ ਤੈਨੇ ਐ ਕਿਉਂ ਕਰਿਆ?
ਦੀਦੀ, ਮੰਮੀ ਨੇ ਸੋਨੂੰ ਅੱਧੀ ਇਹ ਗੱਲ ਦੱਸੀ ਆ, ਆਪਦਾ ਪੱਖ ਤਾਂ ਰੱਖਤਾ, ਮੇਰਾ ਤਾਂ ਸੁਣਿਆ ਨਹੀਂ ਨਾ। ਮੇਰੀ ਗੱਲ ਸੁਣੋ, ਜਦੋਂ ਉਦੋਂ ਮੇਰੇ ਮੰਮੀ ਬਿਮਾਰ ਤੇ ਨਾ, ਮੈਂ ਉਦੋਂ ਹਸਪਤਾਲ 'ਚ ਜਾਣ ਨੂੰ ਕਹਿੰਦੀ ਸੀ, ਮੈਨੂੰ ਤਾਂ ਕਹਿੰਦੀ ਉਦੋਂ ਨਾ ਜਾ।
ਹਾਂ।
ਦੇਖ ਲੈ, ਅੱਜ ਜਦੋਂ ਸੋਡੀ ਸੱਸ ਦੀ ਵਾਰੀ ਆਈ, ਕਹਿੰਦੀ ਹਸਪਤਾਲ ਰੋਟੀ ਦੇ ਕੇ ਆਉਣੀ ਆ।
ਅੱਛਾ। ਨਾ ਮੰਮੀ, ਮੈਂ ਸੋਨੂੰ ਉਦੋਂ ਕਿਹਾ ਤਾਂ ਹੈਗਾ ਸੀ ਵੀ ਸੰਦੀਪ ਨੂੰ ਤੋਰ ਦਿਓ ਤੁਸੀਂ, ਉਹਦੀ ਮੰਮੀ ਬਿਮਾਰ ਆ, ਤੁਸੀਂ ਕਾਹਤੋਂ ਨਹੀਂ ਭੇਜਿਆ ਉਹਨੂੰ?
ਨਹੀਂ ਪੁੱਤ, ਮੈਂ ਤਾਂ ਗਰਮੀ ਕਰਕੇ ਕਹਿ ਤਾ ਸੀ, ਮੈਂ ਕਿਹਾ ਗਰਮੀ ਜ਼ਿਆਦੇ ਆ, ਹੁਣ ਕੀ ਕਰੇਂਗੀ ਤੂੰ ਉੱਥੇ ਜਾ ਕੇ ਹਸਪਤਾਲ 'ਚ ਬਿਮਾਰ ਹੋ ਜਾਏਂਗੀ। ਜਦ ਇਹ ਠੀਕ ਹੋ ਕੇ ਤੇਰੀ ਮੰਮੀ ਘਰੇ ਆ ਗਈ, ਫੇਰ ਜਾ ਆਈ ਤੇ ਪਤਾ ਨਹੀਂ।
ਮੰਮੀ, ਮਾਂ-ਬਾਪ ਦੀ ਤਕਲੀਫ ਨਾਲੋਂ ਜ਼ਿਆਦਾ ਗਰਮੀ ਤਾਂ ਨਹੀਂ ਉਹ ਹੈਗੀ ਆਪਾਂ ਨੂੰ, ਮਾਂ-ਬਾਪ ਢਿੱਲਾ। ਅੱਛਾ ਜੀ, ਆਪਾਂ ਉਰੇ ਗਰਮੀ ਠੰਡ ਚੈੱਕ ਕਰੀ ਜਾਈਏ ਵੀ ਗਰਮੀ ਜ਼ਿਆਦੇ ਆ, ਠੰਡ ਜ਼ਿਆਦੇ ਆ। ਧੀ ਪੁੱਤ ਨੂੰ ਜਦੋਂ ਮਾਂ-ਬਾਪ ਢਿੱਲਾ ਹੁੰਦਾ, ਜਾਣਾ ਚਾਹੀਦਾ।
ਦੇਖ ਲਓ ਦੀਦੀ, ਅੱਜ ਨਹੀਂ ਗਰਮੀ ਹੈਗੀ? ਅੱਜ ਵੀ ਤਾਂ ਉਹੀ ਮੈਂ ਆ, ਮੈਂ ਹੀ ਅੱਜ ਹਸਪੀਟਲ 'ਚ ਜਾਣਾ ਤੀ ਰੋਟੀ ਲੈ ਕੇ, ਕਹਿੰਦੇ ਗਰਮੀ ਤੀ। ਗੱਲ ਇਹ ਆ ਦੀਦੀ ਵੀ ਸੱਸਾਂ ਕਦੇ ਝੁਕਦੀਆਂ ਨਹੀਂ ਹੁੰਦੀਆਂ ਹੈਗੀਆਂ, ਹਮੇਸ਼ਾ ਨੂੰਹਾਂ ਨੂੰ ਹੀ ਝੁਕਾਉਣਾ ਜਾਣਦੀਆਂ ਨੇ। ਮੈਂ ਤਾਂ ਚਲੋ ਉਸ ਟਾਈਮ ਨਹੀਂ ਗਈ ਹੈਗੀ, ਜਦੋਂ ਅੱਜ ਆਪਦੇ ਤੇ ਆਈ ਤਾਂ ਆਪਦੇ ਕੁੜਮ ਦਿਖ ਗਏ ਇਹਨਾਂ ਨੂੰ, ਉਹ ਨਹੀਂ ਕੁੜਮ ਦੇ ਕਿਸੇ ਦੇ।
ਮੰਮੀ, ਇਹ ਤਾਂ ਤੁਹਾਡੀ ਗਲਤ ਗੱਲ ਆ, ਸੋਨੇ ਭਾਬੀ ਨੂੰ ਭੇਜਣਾ ਸੀ ਜਦੋਂ ਉਹਦੀ ਮੰਮੀ ਬਿਮਾਰ ਸੀ। ਤੁਸੀਂ ਨੇ ਦੱਸ 2 ਦਿਨ ਕੰਮ ਆਪ ਕਰ ਲਾਂਦੇ, ਐਵੇਂ ਤਾਂ ਫਰਕ ਪੈ ਜਾਂਦਾ ਰਿਸ਼ਤਿਆਂ 'ਚ।
ਪੁੱਤ, ਮੈਨੂੰ ਇਹ ਆਪਦੀ ਗਲਤੀ ਤਾਂ ਹੁਣ ਪਛਤਾਵਾ ਹੋ ਰਿਹਾ ਬਹੁਤ। ਮੈਂ ਹੁਣ ਇਹਨੂੰ ਕਹਿਣੀ ਵੀ ਤੜਕੇ ਤੂੰ ਜਾਈਂ ਭਈ ਆਪਦੀ ਮੰਮੀ ਕੋਲੇ, 4 ਦਿਨ ਲਾਏ ਚਾਹੇ 5 ਦਿਨ ਲਾਈ, ਕੰਮ ਮੈਂ ਸਾਰਾ ਆਪੇ ਸੰਭਾਲੂੰਗੀ।
ਜੇ ਇਹੀ ਗੱਲ ਉਦੋਂ ਕਰ ਲੈਂਦੇ ਤੁਸੀਂ, ਕਾਹਨੂੰ ਇੰਨਾ ਫਰਕ ਪੈਂਦਾ? ਨਾਲ ਤਾਂ ਇਹਨਾਂ ਦਾ ਉਦੋਂ ਦਾ ਮਨ ਖਰਾਬ ਹੋਣਾ ਤੁਹਾਡੇ ਕੰਨੀਓ, ਤੁਸੀਂ ਇਹਨੂੰ ਭੇਜ ਦਾਂਦੇ। ਜਦੋਂ ਹੁਣ ਅੱਜ ਤੁਹਾਡੇ ਆਪਦੇ ਤੇ ਪਈ, ਤੁਹਾਡੀ ਆਪਦੀ ਧੀ ਤੇ ਪਈ, ਅੱਜ ਫਿਰ ਤੁਹਾਨੂੰ ਆਪਦੀ ਗਲਤੀ ਦਾ ਪਛਤਾਵਾ ਹੋਣ ਲੱਗ ਗਿਆ। ਮੰਮੀ, ਐ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਨਾ ਆਪਸੀ ਰਿਸ਼ਤਿਆਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਐਂ ਫਿਰ ਘਰ ਅੱਡੋ ਅੱਡ ਹੋ ਜਾਂਦੇ ਨੇ।
ਉਹੀ ਤਾਂ ਮੈਂ ਇਹਨਾਂ ਨੂੰ ਸਮਝਾ ਰਹੀ ਸੀ ਦੀਦੀ, ਮੈਂ ਉਦੋਂ ਇਹਨਾਂ ਦੇ ਹਾੜੇ ਕੱਢ ਲਏ, ਇਹਨਾਂ ਨੇ ਇੱਕ ਨਹੀਂ ਮੰਨੀ ਹੈਗੀ। ਚਲੋ ਹੁਣ ਤਾਂ ਮੇਰੇ ਮੰਮੀ ਠੀਕ ਨੇ ਵੀ ਵਾਹਿਗੁਰੂ ਨੇ ਸੁਣ ਲਈ, ਮੈਂ ਤਾਂ ਚਾਹੇ ਨਹੀਂ ਗਈ ਹੈਗੀ, ਪਰ ਉਸ ਟਾਈਮ ਉਹਨਾਂ ਦੀ ਹਾਲਤ ਬਹੁਤ ਖਰਾਬ ਸੀ, ਜੇ ਮੈਂ ਵਗ ਜਾਂਦੀ ਨਾ, ਉਹ ਬਹੁਤ ਛੇਤੀ ਠੀਕ ਹੋ ਜਾਂਦੇ।
ਫੇਰ ਨਾਲੇ ਮੰਮੀ, ਉਹ ਕੀ ਸੋਚਦੇ ਹੋਣੇ ਤੁਹਾਡੇ ਬਾਰੇ? ਉਰੇ ਤਾਂ ਚੱਲ ਇਹ ਸੰਦੀਪ ਨੇ ਇੱਥੇ ਹੀ ਰਹਿਣਾ ਸਾਰੀ ਉਮਰ, ਇਹਨੇ ਤਾਂ ਚੁੱਪ ਕਰਕੇ ਤੁਹਾਡੀ ਗੱਲ ਮੰਨ ਲਈ। ਉਹਦੀ ਮੰਮੀ ਕੀ ਸੋਚਦੀ ਹੋਊਗੀ ਵੀ ਉਹਦੀ ਸੱਸ ਕਿੰਨੀ ਮਾੜੀ ਆ, ਵੀ ਮੈਂ ਮੰਜੇ 'ਚ ਪਈ ਆ, ਵੀ ਮੇਰਾ ਪਤਾ ਲੈਣ ਤੱਕ ਨਹੀਂ ਭੇਜਿਆ ਹੈਗਾ ਮੇਰੀ ਧੀ ਨੂੰ। ਉਹ ਵੀ ਸੋਚਦੇ ਹੋਣੇ ਤੁਹਾਡੇ ਬਾਰੇ।
ਉਹੀ ਗੱਲ ਆ ਪੁੱਤ, ਮੈਂ ਇਹਨੂੰ ਹੁਣ ਕਹਿ ਰਹੀ ਆ ਵੀ ਭਈ ਹੁਣ ਤੂੰ ਜਾ ਆਈ, ਚਾਹੇ 4 ਦਿਨ ਲਾਈ ਚਾਹੇ 5 ਦਿਨ ਲਾਈ, ਮੈਂ ਆਪੇ ਕੰਮ ਸੰਭਾਲ ਲੂੰਗੀ ਉਰੇ।
ਮੰਮੀ, ਹੁਣ ਤਾਂ ਤੁਸੀਂ ਨੇ ਇਹ ਗਲਤੀ ਕਰ ਲਈ, ਅੱਗੇ ਤੋਂ ਨਾ ਤੁਸੀਂ ਇਹ ਗਲਤੀ ਕਰਿਓ, ਠੀਕ ਆ? ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਬਹੁਤ ਜ਼ਿਆਦਾ ਪਰਿਵਾਰਾਂ ਦੇ ਵਿੱਚ ਫਰਕ ਪੈ ਜਾਂਦੇ ਨੇ। ਤੁਸੀਂ ਸਿਆਣੇ ਹੋ, ਸਮਝਦਾਰ ਹੋ, ਤੁਹਾਨੂੰ ਆਪ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਪਰਿਵਾਰ ਨੂੰ ਕਿਵੇਂ ਇੱਕ ਰੱਖਣਾ। ਨਾਲੇ ਆਪਣੇ ਕੋਈ ਦੋ ਚਾਰ ਤਾਂ ਹੈ ਨਹੀਂ, ਇੱਕੇ ਆ। ਜੇ ਤੁਸੀਂ ਇਹਦਾ ਕਰੋਗੇ ਤਾਂ ਇਹ ਤੁਹਾਡਾ ਕਰੂਗੀ।
ਨਹੀਂ ਪੁੱਤ, ਅੱਗੇ ਵਾਸਤੇ ਨਹੀਂ ਕੋਈ ਗਲਤੀ ਹੁੰਦੀ ਹੈਗੀ ਇਹੀ ਜਿਹੀ ਮੇਰੇ ਤੋਂ ਹੁਣ।
ਅੱਗੇ ਤੋਂ ਹੋਣੀ ਵੀ ਨਹੀਂ ਚਾਹੀਦੀ।
ਪੁੱਤ, ਮੇਰੇ ਤੋਂ ਗਲਤੀ ਹੋ ਗਈ, ਮੈਂ ਆਪਦੀ ਗਲਤੀ ਦਾ ਨਾ ਪਛਤਾਵਾ ਮੈਨੂੰ ਬਹੁਤ ਆ। ਹੁਣ ਤੜਕੇ ਨੂੰ ਤੂੰ ਆਪਦੇ ਪਿੰਡ ਜਾਇਆ, ਚਾਹੇ 4 ਦਿਨ ਲਾਇਆ, ਚਾਹੇ 5 ਦਿਨ ਲਾਇਆ, ਘਰ ਮੈਂ ਆਪੇ ਸਾਰਾ ਕੰਮ ਧੰਦਾ ਮੈਂ ਆਪੇ ਸੰਭਾਲੂੰਗੀ ਉਰੇ।
ਗੱਲ ਘਰ ਦੀ ਨਹੀਂ ਹੈਗੀ, ਨਾ ਗੱਲ ਕੰਮ ਦੀ ਆ। ਮੈਂ ਕੰਮ ਕਰਦੀ ਥੱਕਦੀ ਨਹੀਂ ਹੈਗੀ। ਮੇਰੇ ਤੋਂ ਤਾਂ ਚਾਹੇ ਦਿਨ 'ਚ ਤੁਸੀਂ 10 ਗੇੜੇ ਲਵਾ ਲਓ ਹਸਪੀਟਲ 'ਚ, ਮੈਂ 10 ਹੀ ਲਾ ਦੂੰਗੀ। ਪਰ ਉਸ ਟਾਈਮ ਮੈਨੂੰ ਗੁੱਸਾ ਆਇਆ ਵੀ ਜਦੋਂ ਹੁਣ ਤੁਹਾਡੇ ਤੇ ਆਪਦੇ ਤੇ ਆ ਗਈ ਨਾ, ਫੇਰ ਤੁਹਾਨੂੰ ਯਾਦ ਆ ਗਿਆ ਵੀ ਕਿੰਨੇ ਆਪਦੇ ਨੇ ਤੇ ਉਹ ਕਿੰਨੇ ਬਗਾਨੇ ਨੇ।
ਪੁੱਤ, ਮੈਨੂੰ ਪਛਤਾਵਾ ਆ, ਮੈਂ ਸਮਝ ਰਹੀ ਆ ਵੀ ਮੈਂ ਤਾਂ ਤੈਨੂੰ ਧੀ ਤਾਂ ਕੀ, ਮੈਂ ਤੈਨੂੰ ਨੂੰਹ ਬਣਾ ਕੇ ਵੀ ਰੱਖਿਆ ਪਹਿਲਾਂ, ਹੁਣ ਤੈਨੂੰ ਮੈਂ ਆਪਦੀ ਧੀ ਬਣਾ ਕੇ ਰੱਖੂੰਗੀ ਪੁੱਤ।
ਉਹ ਮੰਮੀ, ਧੀ ਦੀ ਤਾਂ ਕੋਈ ਗੱਲ ਨਹੀਂ, ਤੁਸੀਂ ਮੈਨੂੰ ਨੂੰਹੇ ਰੱਖ ਲਓ, ਉਹੀ ਬਹੁਤ ਆ। ਪਰ ਮੇਰੇ ਮਾਂ-ਬਾਪਾਂ ਨੂੰ ਓਨੀ ਸਤਿਕਾਰ ਦਿਓ ਜਿੰਨੇ ਆਪਦੇ ਦੂਸਰੇ ਕੁੜਮਾਂ ਨੂੰ ਦਿੰਦੇ ਹੋ।
ਨਹੀਂ, ਹੁਣ ਇਦੋਂ ਬਾਅਦ ਪੁੱਤ ਕਦੇ ਇਹੋ ਜਿਹੀ ਗਲਤੀ ਨਹੀਂ ਹੁੰਦੀ ਹੈਗੀ।
ਚਲੋ ਕੋਈ ਨਾ, ਪਿੰਡ ਤਾਂ ਮੈਂ ਫੇਰ ਜਾ ਆਉਂਗੀ, ਪਹਿਲਾਂ ਆਪਾਂ ਮਾਸੀ ਨੂੰ ਠੀਕ ਕਰ ਲਈਏ। ਮੈਂ ਉਹਨਾਂ ਨੂੰ ਰੋਟੀ ਪਾਣੀ ਪਹੁੰਚਾ ਦਿਆ ਕਰੂੰਗੀ। ਦੀਦੀ, ਤੁਸੀਂ ਨਾ ਉੱਥੋਂ ਖੇਚਲ ਕਰਿਆ ਕਰੋ।
ਕੋਈ ਨਾ, ਮੈਂ ਕੱਲ ਨੂੰ ਤਾਂ ਲੈ ਆਉਂਗੀ, ਤੁਸੀਂ ਕੱਲ ਨੂੰ ਸ਼ਾਮ ਤੱਕ ਦੇਖ ਲਿਓ ਫਿਰ। ਜੇ ਛੁੱਟੀ ਨਾ ਮਿਲੀ ਊਂ ਤਾਂ ਛੁੱਟੀ ਮਿਲ ਜੂਗੀ।
ਚਲੋ ਕੋਈ ਨਾ, ਤੁਸੀਂ ਸ਼ਾਮ ਨੂੰ ਹੀ ਆ ਜਿਓ, ਸਵੇਰੇ ਸੋਨੇ ਬੱਚੇ ਵੀ ਸਕੂਲ ਤੋਰਨੇ ਹੁੰਦੇ ਨੇ। ਦਿਨ ਚ ਟਕਿਆਈ ਨਾਲ ਆਇਓ, ਮੈਂ ਸਵੇਰੇ ਰੋਟੀ ਪਹੁੰਚਾ ਦੂੰਗੀ, ਨਾਲੇ ਮੈਂ ਮਿਲ ਆਉਂਗੀ ਜਾ ਕੇ।
ਤੂੰ ਰੋਟੀ ਫੜਾ ਕੇ ਤੂੰ ਪਿੰਡ ਵਗ ਜੀ ਆਪਦੇ ਉੱਧਰ ਬਸ।
ਕੋਈ ਨਾ ਮੰਮੀ, ਪਿੰਡ ਤਾਂ ਮੈਂ ਫੇਰ ਹੀ ਜਾਊਂਗੀ, ਪਹਿਲਾਂ ਮਾਸੀ ਜੀ ਨੂੰ ਠੀਕ ਹੋ ਕੇ ਘਰੇ ਵਗ ਜਾਣ ਦਿਓ।
ਚੱਲ ਕੋਈ ਨਾ।
ਠੀਕ ਆ ਪੁੱਤ।
ਹਾਂ, ਚਲੋ ਕੋਈ ਨਾ, ਤੁਸੀਂ ਬੈਠੋ, ਕਰੋ ਗੱਲਾਂ, ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ।
ਹਾਂ, ਮੈਂ ਤਾਂ ਜਾਣਾ, ਘਰੇ ਔਖਾ ਸਰਦਾ ਨਹੀਂ ਹੈਗਾ, ਲੇਟ ਹੋ ਜੂੰਗੀ ਫਿਰ ਮੈਂ।
ਓਹੋ, ਕੋਈ ਗੱਲ ਨਹੀਂ ਦੀਦੀ, ਜਦੋਂ ਹੁਣ ਘਰੇ ਆਏ ਗਏ ਚਾਹ ਪੀ ਕੇ ਜਾਇਓ, ਚੰਗਾ ਨਹੀਂ ਲੱਗਦਾ ਹੈਗਾ ਤੁਸੀਂ ਐਵੇਂ ਮੁੜੋ।
ਚੱਲ ਚਾਹ ਦੀ ਤਾਂ ਕੋਈ ਲੋੜ ਨਹੀਂ ਤੀ, ਫਿਰ ਤੂੰ ਮਾੜਾ ਛੇਤੀ ਬਣਾ ਕੇ ਲਿਆ ਜੇ ਲਿਆਈ।
ਉਹ ਕੋਈ ਗੱਲ ਨਹੀਂ, ਮੈਂ ਛੇਤੀ ਬਣਾ ਲਿਆਉਂਗੀ, ਤੁਸੀਂ ਬੈਠੋ, ਕਰੋ ਮੰਮੀ ਨਾਲ ਗੱਲਾਂ।
ਚੱਲ ਕੋਈ।
ਚਲ ਬਣਾ ਲਿਆ ਪੁੱਤ, ਦੋ ਕੱਪ ਚਾਹ ਦੇ ਤੂੰ।
ਮੰਮੀ, ਅੱਗੇ ਤੋਂ ਨਾ ਤੁਸੀਂ ਸਿਆਣੇ ਹੋ, ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ, ਠੀਕ ਆ? ਦੁਬਾਰੋਂ ਇਹੋ ਜਿਹੀ ਗਲਤੀ ਨਾ ਹੋਵੇ।
ਨਾ ਪੁੱਤ, ਹੁਣ ਤਾਂ ਮੇਰੇ ਤੋਂ ਨਾ ਜਿਹੜੀ ਗਲਤੀ ਹੋ ਗਈ ਹੋ ਗਈ, ਐਦੂ ਬਾਅਦ ਮੈਂ ਤੈਨੂੰ ਇਹੋ ਜਿਹਾ ਮੌਕਾ ਨਾ ਕਦੇ ਨਹੀਂ ਸੁਣਨ ਨੂੰ ਦਿੰਦੀ ਹੈਗੀ।
ਹਾਂ ਹਾਂ ਹਾਂ, ਸਾਡੇ 'ਚ ਵੀ ਫਰਕ ਪਊਗਾ ਇਸ ਤਰ੍ਹਾਂ ਨਣਦ ਭਰਜਾਈ 'ਚ ਜੇ ਤੁਸੀਂ ਐਵੇਂ ਕਰੋਗੇ।
ਹਾਂ, ਇਹ ਮੈਂ ਸੋਚਿਆ ਨਹੀਂ ਪੁੱਤ ਕਦੇ।
ਹੋਰ ਐਵੇਂ ਫਿਰ ਸਾਡੇ 'ਚ ਫਰਕ ਪਊਗਾ, ਪਹਿਲਾਂ ਤੁਹਾਡੇ 'ਚ ਸੱਸ ਨੂੰਹਾਂ 'ਚ ਫਰਕ ਪੈਂਦਾ, ਫਿਰ ਸਾਡਾ ਨਣਦ ਭਰਜਾਈ ਦਾ ਫਰਕ ਪੈਂਦਾ। ਉਹਨਾਂ ਨੂੰ ਐਂ ਹੁੰਦਾ ਵੀ ਪਤਾ ਨਹੀਂ ਕੁੜੀ ਸਿਖਾਉਂਦੀ ਆ।
ਨਾ ਹੁਣ ਅੱਗੇ ਤੋਂ ਬਾਅਦ ਪੁੱਤ ਕੋਈ ਗਲਤੀ ਨਹੀਂ ਹੁੰਦੀ ਹੈਗੀ ਬਸ।
ਹਾਂ, ਇਸ ਗੱਲ ਦਾ ਧਿਆਨ ਰੱਖਿਓ ਮੰਮੀ।
ਨਾ ਹੁਣ ਮੈਂ ਧਿਆਨ ਰੱਖੂੰਗੀ ਪੁੱਤ, ਹੁਣ ਮੈਂ ਇਹਨੂੰ ਪਿੰਡ ਤੋਰੂੰਗੀ ਇਹਦੇ, ਜਾ ਆਊਗੀ।
ਹਾਂ, ਠੀਕ। ਹਾਂ, ਠੀਕ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ, ਤੇ I hope ਤੁਹਾਨੂੰ ਜਿਹੜੀ ਸਾਡੀ ਅੱਜ ਦੀ ਵੀਡੀਓ ਆ ਪਸੰਦ ਆਈ ਹੋਊਗੀ, ਕਿਉਂਕਿ ਇਹ ਵੀਡੀਓ ਆਪਣੇ ਰਿਸ਼ਤਿਆਂ 'ਤੇ ਇਹ ਬਣੀ ਹੋਈ ਆ।
ਰਿਸ਼ਤੇ ਭਾਈ ਚਾਹੇ ਪੁੱਤ ਦੇ ਸਹੁਰੇ ਨੇ ਚਾਹੇ ਧੀ ਦੇ ਸਹੁਰੇ ਨੇ, ਇੱਕੋ ਬਰਾਬਰ ਰੱਖੋ ਭਾਈ, ਰਿਸ਼ਤਿਆਂ ਦੀ ਕਦਰ ਕਰੋ।
ਹਾਂਜੀ, ਕੋਈ ਫਰਕ ਨਹੀਂ ਹੁੰਦਾ ਹੈਗਾ ਮੁੰਡੇ ਦੇ ਸਹੁਰਿਆਂ ਤੇ ਕੁੜੀ ਦੇ ਸਹੁਰਿਆਂ ਦੇ ਵਿੱਚ। ਇਹ ਫਰਕ ਆਪਣੇ ਮਨਾਂ 'ਚ ਹੁੰਦੇ ਨੇ, ਆਪਾਂ ਆਪਸ 'ਚ ਪਾ ਲੈਂਦੇ ਹਾਂ ਇਹ ਫਰਕ।
ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ, ਸਾਰਿਆਂ ਨੂੰ ਬਰਾਬਰ ਮਾਣ ਸਤਿਕਾਰ ਦੇਣਾ ਚਾਹੀਦਾ। ਅਸੀਂ ਨੇ ਆਪਣੀ ਵੀਡੀਓ ਦੇ ਰਾਹੀਂ ਆਹੀ ਮੈਸੇਜ ਦੇਣਾ ਚਾਹਿਆ। ਤੇ ਬਾਕੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਹਾਂਜੀ।
ਤੇ ਆਪਣਾ ਫੇਸਬੁੱਕ ਤੇ ਵੀ ਪੇਜ ਹੈ ਜੀ, Desi Home Cooking ਦੇ ਨਾਮ ਤੇ, ਉੱਥੇ ਵੀ ਜਾ ਕੇ ਵੀਡੀਓ ਨੂੰ ਦੇਖਿਓ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ।
ਕਮੈਂਟ ਜ਼ਰੂਰ ਕਰ ਦਿਓ ਭਾਈ।
ਜੇ ਇੱਕ ਗੱਲ ਹੋਰ, ਤੁਹਾਡੇ ਕੋਲ ਕੋਈ ਸਟੋਰੀ ਹੁੰਦੀ ਆ ਹਨਾ, ਆਪਣੇ ਆਲੇ ਦੁਆਲੇ ਜਾਂ ਕਿਤੇ ਵੀ ਵਾਪਰੀ ਹੋਈ ਹੁੰਦੀ ਆ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਸੀਂ ਉਹ ਸਟੋਰੀ ਵੀ ਬਣਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ ਜਿਹਤੋਂ ਕੋਈ ਸਮਾਜ ਨੂੰ ਸੇਧ ਮਿਲਦੀ ਹੋਵੇ।
ਹਾਂਜੀ।
ਠੀਕ ਹੈ ਜੀ।
ਸਾਡਾ ਮੈਸੇਜ ਹੁੰਦਾ ਹਰ ਇੱਕ ਸਟੋਰੀ ਦੇ ਵਿੱਚ ਵੀ ਆਪਾਂ ਆਪਣੇ ਜਿਹੜੇ ਵੀਡੀਓ ਦੇਖਣ ਆਏ ਨੇ ਕੋਈ ਨਾ ਕੋਈ ਮੈਸੇਜ ਦਈਏ, ਹੈ ਨਾ। ਇਹ ਤਾਂ ਹੈ ਨਹੀਂ ਵੀ ਚਲੋ ਮਿਲੀ ਸਟੋਰੀ ਬਣਾ ਦਈਏ, ਇਹ ਕੰਮ ਨਹੀਂ ਹੈਗਾ। ਹਰ ਇੱਕ ਵੀਡੀਓ ਆਪਣੀ ਸਾਫ਼ ਸੁਥਰੀ ਅਤੇ ਹਰ ਇੱਕ ਵੀਡੀਓ ਦੇ ਵਿੱਚ ਆਪਣਾ ਵਧੀਆ ਮੈਸੇਜ ਦਿੱਤਾ ਹੋਇਆ ਹੁੰਦਾ।
ਹਾਂਜੀ।
ਅਤੇ thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਰੇ।